Tarn Taran ਦੀ ਜ਼ਿਮਨੀ ਚੋਣ ਹੈ ਔਰ ਇਸੇ ਦੇ ਮੱਦੇਨਜ਼ਰ ਬਹੁਤ ਕੁਝ ਚੱਲ ਰਿਹਾ। ਖਾਸ ਤੌਰ ਦੇ ਉੱਤੇ ਕੱਲ ਨੂੰ ਵੋਟਾਂ ਪੈਣੀਆਂ ਨੇ ਤੇ ਉਸ ਤੋਂ ਬਾਅਦ 14 ਨੂੰ ਨਤੀਜੇ ਨੇ, ਪਰ SSP ravjot Kaur Grewal ਦੀ suspension ਹੋ ਚੁੱਕੀ ਹੈ। ravjot kaur grewal suspend ਕਰ ਦਿੱਤੇ ਗਏ ਨੇ, ਭਾਰੀ ਇਲਜ਼ਾਮ ਉਹਨਾਂ ਤੇ ਲੱਗੇ ਔਰ ਉਸ ਤੋਂ ਬਾਅਦ ਕੀ ਸਿਚੁਏਸ਼ਨ ਹੈ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਪੰਜਾਬ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਜੀ ਮੌਜੂਦ ਨੇ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ravjot Kaur Grewal ਦੀ suspension ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ, ਖਾਸ ਤੌਰ ਦੇ ਉੱਤੇ ਉਦੋਂ ਜਦੋਂ ਇਹ ਗੱਲ ਉੱਠ ਰਹੀ ਹੈ ਕਿ ਅੱਜ ਤੱਕ suspension ਨਹੀਂ ਸੀ ਕਦੀ ਦੇਖੀ, ਬਦਲੀਆਂ ਹੁੰਦੀਆਂ ਰਹਿੰਦੀਆਂ ਸੀਗੀਆਂ, ਹੋ ਜਾਂਦੀਆਂ ਸਨ, suspension ਨੇ ਕਹਿੰਦੇ ਇੱਕ ਨਵਾਂ ਇੱਕ ਵਿਲੱਖਣ ਜਿਹਾ ਹੀ ਕੰਮ ਹੋਇਆ।
ਦੇਖੋ ਜੀ, ਇਲੈਕਸ਼ਨ ਕਮਿਸ਼ਨ ਨੇ suspend ਕਰ ਦਿੱਤਾ, ਉਹਨਾਂ ਨੂੰ ਕੀ ਕੰਪਲੇਂਟ ਦਿੱਤੀ, ਕੀ ਕੁਛ ਦਿੱਤਾ, ਕਿਉਂਕਿ ਉੱਧਰ ਹੁਣ ਸਰਕਾਰ ਇਸ ਵੇਲੇ ਮੌਕੇ ਦੀ ਜਿਹੜੀ ਉਹ ਤੇ ਇੱਕ ਹੈ, ਉਹਦੇ ਆਪੋਜੀਸ਼ਨ ਖੜ੍ਹਨ ਵਾਲੀਆਂ ਕਿੰਨੀਆਂ ਪਾਰਟੀਆਂ ਹੋ ਗਈਆਂ, ਤੇ ਨੈਚੁਰਲੀ ਗੱਲ ਹੈ ਵੀ ਸਾਰੇ ਉੱਥੇ ਜ਼ੋਰ ਲੱਗਾ ਪਿਆ ਪੂਰਾ ਵੀ ਇਹ ਸਰਕਾਰ ਨੂੰ ਆਪਾਂ ਜੀ ਨੀਚਾ ਦਿਖਾਉਣਾ। ਔਰ ਪਤਾ ਨਹੀਂ ਕੀ ਕੰਪਲੇਂਟ ਕੀ ਬਣਾ ਕੇ ਦਿੱਤੀ ਹੋਵੇ ਤੇ ਇਲੈਕਸ਼ਨ ਕਮਿਸ਼ਨ ਨੂੰ ਕੀ ਕੁਛ ਦੱਸਿਆ ਹੋਊਗਾ, ਕੀ ਕੁਛ ਕੀਤਾ ਹੋਊ, ਜੇ ਇਹੋ ਕਿਹਾ ਹੁਣ ਵੀ suspend ਕਰਤੀ ਜਾਵੇ ਉਹਨੂੰ, ਪਰ ਇਲੈਕਸ਼ਨ ਕਮਿਸ਼ਨ ਨੇ suspend ਕਰ ਦਿੱਤੀ। ਹੁਣ ਇਹਦੇ ਬਾਰੇ ਇਨਕੁਆਇਰੀ ਅਜੇ ਹੋਣੀ ਬਾਕੀ ਰਹਿੰਦੀ ਹੈ। ਇਲੈਕਸ਼ਨ ਕਮਿਸ਼ਨ ਨੇ ਮੈਂ ਜੋ ਲੱਗਾ ਉਹਨੂੰ ਠੀਕ ਕੀਤਾ, ਪਰ ਮੇਰੇ ਹਿਸਾਬ ਨਾਲ ਇਲੈਕਸ਼ਨ ਕਮਿਸ਼ਨ ਨੂੰ suspend ਦੀ ਜਗ੍ਹਾ ਉਹਨੂੰ ਬਦਲਣਾ ਚਾਹੀਦਾ ਸੀ। ਬਦਲ ਕੇ ਹੁਣ ਵੀ ਤੇ ਉੱਥੇ ਲਾਇਆ, ਜਾਂ ਤੇ suspend ਕਰਨ ਤੋਂ ਬਾਅਦ ਤੁਸੀਂ ਕਿਸੇ ਨੂੰ ਲਾਉਂਦੇ ਹੀ ਨਾ, ਜਾਂ ਇਹ ਕਹਿੰਦੇ ਵੀ ਸਰਕਾਰ ਨੂੰ ਜਿਹੜਾ ਮੌਕੇ 'ਤੇ ਜਿਨ੍ਹਾਂ ਨੇ suspend ਕਰਿਆ ਉਹਨਾਂ ਨੂੰ ਪੁੱਛ ਲੈਂਦੇ ਵੀ ਦੱਸੋ ਕਿਹਨੂੰ ਲਾਈਏ ਜੀ, ਤੇ ਉਹੀ ਉਹਨੂੰ ਲਾ ਦਿੰਦੇ। ਗੱਲ ਇਹ ਆ ਵੀ ਇਹਨਾਂ ਨੇ ਗਲਤ ਕੰਮ ਤੋਂ ਰੋਕ ਕੀਤੀ ਹੋਣੀ ਹੈ ਇਸ ਅਫਸਰ ਨੇ, ਕਹੋ ਸੀਨੀਅਰ IPS ਅਫਸਰ ਹੈ, ਕੋਈ ਛੋਟਾ ਜਿਹਾ ਰੈਂਕ ਨਹੀਂ IPS ਨੂੰ suspend ਇਲੈਕਸ਼ਨ ਕਮਿਸ਼ਨ ਕੋਲੋਂ ਕਰਵਾਇਆ, ਕਿਉਂਕਿ ਇਹ suspend ਜਿਹੜਾ ਕਰਨਾ ਉਹ ਵੀ ਇਲੈਕਸ਼ਨਾਂ ਵੇਲੇ, ਉਹ ਵੀ ਇਲੈਕਸ਼ਨ ਕਮਿਸ਼ਨ ਕੋਲੋਂ ਕਰਵਾਉਣਾ ਕੋਈ ਛੋਟੀ ਜਿਹੀ ਗੱਲ ਨਹੀਂ। ਇੱਕ ਸੀਨੀਅਰ IPS ਨੂੰ suspend ਕਰਨਾ ਉਹਦੇ ਸਰਵਿਸ 'ਤੇ ਦਾਗ ਲੱਗਣ ਵਾਲੀ ਗੱਲ ਹੋ ਜਾਂਦੀ ਹੈ। ਬਦਲੀ ਤੇ ਚਲੋ ਮਹਿਕਮੇ 'ਚ ਚੱਲਦੀਆਂ, ਇੱਥੋਂ ਬਦਲਦਾ ਉੱਥੇ ਬਦਲਦਾ, ਉਹ ਗੱਲ ਹੋ ਗਈ, ਉਹ ਗੱਲ ਸੀ, ਪਰ ਇਹ ਜਿਹੜਾ ਕੰਮ ਕੀਤਾ ਇਹ ਗਲਤ ਕੀਤਾ। ਇਹਦੇ ਬਾਰੇ ਇਲੈਕਸ਼ਨ ਕਮਿਸ਼ਨ ਨੇ ਬਦਲਿਆ ਤੇ ਬਦਲ ਕੇ ਮੈਂ ਜਿਹੜੇ ਹੁਣ ਜਿਨ੍ਹਾਂ ਨੇ ਆਪੋਜੀਸ਼ਨ ਨੇ, ਆਪਾਂ ਕਹਿ ਦਈਏ ਅਕਾਲੀਆਂ ਨੂੰ ਲੈ ਦਈਏ, BJP ਨੂੰ ਕਹਿ ਦਈਏ, ਜਿਨ੍ਹਾਂ ਨੇ ਕਹਿ ਦਈਏ ਵੀ ਕੰਪਲੇਂਟ ਉਹਨਾਂ ਦੀ ਕੀਤੀ ਤੇ suspend ਕੀਤਾ ਗਿਆ ਉਹਨਾਂ ਨੂੰ। ਮੈਂ ਹੁਣ ਇਹ ਪੁੱਛਣਾ ਚਾਹੁੰਦਾ ਕਿ ਇਹ ਹੁਣ IPS ਅਫਸਰ ਨਹੀਂ ਲਾਇਆ ਉੱਥੇ, ਇਹ ਵੀ ਤੇ IPS ਅਫਸਰ ਲਾਇਆ। ਜੇ ਇਹ IPS ਅਫਸਰ ਲਾਇਆ, ਕੀ ਇਹਦੀ ਵੀ ਹੁਣ ਸ਼ਿਕਾਇਤ ਹੋਈ, ਇਹ ਵੀ suspend ਕਰੋਗੇ ਤੁਸੀਂ?
ਨਹੀਂ, ਉਹਨਾਂ ਤੇ ਤਾਂ ਸ਼ਿਕਾਇਤਾਂ ਹੋ ਰਹੀਆਂ ਸਨ ਕਿ ਕਹਿੰਦੇ ਉਹਨਾਂ ਨੇ ਝੂਠੇ ਪਰਚੇ ਕੀਤੇ, ਇਲਜ਼ਾਮ ਲਗਾਏ ਗਏ ਉਹਨਾਂ ਦੀ SSP ship ਦੇ ਵਿੱਚ, ਕਹਿੰਦੇ ਘਰੋਂ ਅਕਾਲੀ ਲੀਡਰ ਚੁੱਕ ਲਏ ਗਏ, ਇੱਥੋਂ ਤੱਕ ਦੇ ਇਲਜ਼ਾਮ ਲੱਗੇ, ਲਿਖਤੀ ਸ਼ਿਕਾਇਤ ਗਈ ਹੈ ਇਲੈਕਸ਼ਨ ਕਮਿਸ਼ਨ ਨੂੰ।
ਮੈਂ ਕਿਹਾ ਜੀ ਲਿਖਤੀ ਸ਼ਿਕਾਇਤ ਦਾ ਹੀ ਮੈਂ ਕਰਦਾ ਵਾਅਦਾ ਕਿ ਜਦੋਂ ਕੰਪਲੇਂਟ ਜਾਂਦੀ ਹੈ, ਇਸ ਇਲਾਕੇ ਦੀ ਕੰਪਲੇਂਟ ਚਲੀ ਗਈ, ਮੰਨ ਲਓ ਇਸ ਇਲਾਕੇ ਦੇ ਵਿੱਚ ਗਲਤ ਕੰਮ ਹੋ ਰਿਹਾ, ਉਸ ਇਲਾਕੇ ਦੇ ਵਿੱਚੋਂ ਜਦੋਂ ਮੰਨ ਲਓ ਆਪਾਂ ਕਹਿ ਤਾ ਵੀ ਇਸ ਇਲਾਕੇ 'ਚ 20 ਬੰਦੇ ਜਾਂ 30 ਬੰਦੇ ਗਲਤ ਕੰਮ ਹੋ ਰਿਹਾ, ਉਹ 20 30 ਦੇ ਨਾਲ ਕੋਈ 10-15 ਜੇ ਉੱਦਾਂ ਵੀ ਚੱਕੇ ਜਾਂਦੇ ਨੇ ਬਾਅਦ 'ਚ, ਪਰ ਜਦੋਂ ਕਲੀਅਰ ਹੁੰਦੇ ਛੱਡੇ ਵੀ ਜਾਂਦੇ ਨੇ। ਇਹ ਤਾਂ ਨਹੀਂ ਗੱਲ ਵੀ ਜੇ ਕੋਈ ਗਲਤ ਬੰਦਾ ਉਹਨੂੰ ਤਾਂ ਫੜ ਲਿਆ, ਹੁਣ ਪੁਲਿਸ ਚੱਕ ਲੈਂਦੀ ਕਈ ਵਾਰੀ 15-15 ਬੰਦੇ 20-20 ਬੰਦੇ ਚੱਕੇ ਜਾਂਦੇ ਨੇ, ਉਹ ਸਾਰੇ ਤਾਂ ਨਹੀਂ ਕ੍ਰਿਮੀਨਲ ਹੁੰਦੇ।
ਕੁਝ ਬੰਦੇ ਇਸ ਕਰਕੇ ਇਨਕੁਆਇਰੀ ਕਰਕੇ ਵੀ ਛੱਡੇ ਜਾਂਦੇ ਨੇ ਵੀ ਮੌਕੇ ਦੇ ਹਾਲਾਤਾਂ ਮੁਤਾਬਕ ਕਈ ਵਾਰੀ ਉਹ ਨਾਲ ਦੇ ਲੈ ਜਾਣੇ ਪੈਂਦੇ, ਪਰ ਉਹਦਾ ਇਹ ਮਤਲਬ ਨਹੀਂ ਵੀ ਉਹ ਸਾਰੇ ਕ੍ਰਿਮੀਨਲ ਹੀ ਹੋ ਗਏ ਨੇ।
ਇਹ ਤੁਹਾਨੂੰ ਐਂ ਲੱਗਦਾ ਕਿ ਜਿਹੜੀ ਇਹ ਕਾਰਵਾਈ ਹੋਈ ਹੈ ਗਲਤ ਹੋਈ ਹੈ ravjot kaur grewal?
ਮੈਂ suspend ਦੀ ਕਾਰਵਾਈ ਨੂੰ ਗਲਤ ਕਹਿੰਦਾ, ਮੈਂ ਕਹਿੰਦਾ ਬਦਲੀ ਜਾਂਦੀ ਕੋਈ ਗੱਲ ਨਹੀਂ। suspend ਦੀ ਕਾਰਵਾਈ ਨੂੰ ਮੈਂ ਗਲਤ ਕਹਿੰਦਾ ਕਿਉਂਕਿ ਇੱਕ ਮੈਂ ਹਮੇਸ਼ਾ ਹੀ ਇੱਕ ਤੁਹਾਨੂੰ ਮੈਂ ਦੱਸਦਾ, ਮੈਂ ਹਮੇਸ਼ਾ ਪੁਲਿਸ ਦੇ ਐਂਟੀ ਬੋਲਦਾ ਕਿਉਂਕਿ ਪੁਲਿਸ ਹਮੇਸ਼ਾ ਲੋਕਾਂ ਨਾਲ ਧੱਕਾ ਕਰਦੀ ਹੈ। ਸਾਡੇ ਕਿੰਨੇ ਮੁਲਾਜ਼ਮਾਂ ਨਾਲ ਕਿੰਨਿਆਂ ਨਾਲ ਧੱਕਾ ਹੁੰਦਾ ਹੈ, ਪਰ ਜਿੱਥੇ ਗਲਤ ਗੱਲ ਹੈ ਉਹਨੂੰ ਗਲਤ ਰਹਿਣਾ ਚਾਹੀਦਾ। ਤੁਸੀਂ ਇਲੈਕਸ਼ਨ ਦਾ ਨਜਾਇਜ਼ ਫਾਇਦਾ ਉਠਾਇਆ ਨਾ, ਇਹਦਾ ਮਤਲਬ ਤਾਂ ਇਹ ਕਹਿ ਸਕਦੇ ਹਾਂ ਵੀ ਨਜਾਇਜ਼ ਫਾਇਦਾ ਉਠਾ ਕੇ ਉਹਨੂੰ suspend ਕਰਾਇਆ, ਤੁਸੀਂ ਬਦਲਾਓ। ਅਸੀਂ ਆਪ ਤੁਹਾਡੇ ਨਾਲ ਕਹਿੰਦੇ ਹਾਂ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਤੁਸੀਂ ਵੀ ਇਹਨਾਂ ਤਾਂ ਬਦਲਿਆ, ਵਧੀਆ ਕੀਤਾ, ਅਸੀਂ ਇਹ ਗੱਲ ਕਹਿੰਦੇ, ਪਰ suspend ਕਰਾਉਣਾ ਗਲਤ ਗੱਲ ਹੈ, ਨਿਹਾਇਤ ਨਿੰਦਣਯੋਗ ਗੱਲ ਮੈਂ ਇਸ ਗੱਲ ਨੂੰ ਕਹਾਂਗਾ, ਕਿਉਂਕਿ ਇਸ ਬਾਰੇ ਕਹਿਣਾ ਵੀ ਬਣਦਾ ਸਾਡਾ। ਆਫਟਰ ਆਲ ਇੱਕ ਸੀਨੀਅਰ IPS ਅਫਸਰ ਹੈ ਤੇ ਜਨਤਾ ਦੀ ਆਵਾਜ਼ ਵੀ ਸੁਣਦੇ ਆ। ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਲਾਇਆ ਉਦੋਂ ਜਨਤਾ ਨੇ ਨਹੀਂ ਕਿਹਾ ਕੁਛ ਵੀ ਇਹਨਾਂ ਨੂੰ, ਉਦੋਂ ਵੀ ਜਨਤਾ ਕਹਿੰਦੀ ਵੀ ਨਹੀਂ ਠੀਕ ਅਫਸਰ ਲਾਇਆ, ਉਦੋਂ ਕਿਉਂ ਨਹੀਂ ਜਨਤਾ ਕਹਿੰਦੀ ਵੀ ਗਲਤ ਲਾਇਆ ਅਫਸਰ?
ਪਰ ਸਵਾਲ ਇਹ ਵੀ ਖੜਦਾ ਨਾ ਕਿ ਜੇ suspend ਕਰਤਾ ਜਾਂ ਜੇ ਕੋਈ ਕਾਰਵਾਈ ਕਰ ਦਿੱਤੀ ਇਲੈਕਸ਼ਨ ਕਮਿਸ਼ਨ ਨੇ, ਮਤਲਬ ਕਿ ਜਿਹੜੀ ਸ਼ਿਕਾਇਤ ਦਿੱਤੀ ਸੀ ਜਾਂ ਜੋ ਇਲਜ਼ਾਮ ਲਗਾਏ ਅਕਾਲੀ ਦਲ ਨੇ, ਕੀ ਉਹ ਸੱਚ ਨਿਕਲੇ ਤਾਂ suspend ਕੀਤਾ?
ਮੈਂ ਤਾਂ ਇਹੋ ਮੰਨਦਾ ਨਾ ਫਿਰ ਇਲੈਕਸ਼ਨ ਕਮਿਸ਼ਨ ਕੋਲ ਉਹਨਾਂ ਨੂੰ ਇਹ ਗੱਲਾਂ ਸੱਚ ਲੱਗੀਆਂ, ਜਾਂ ਆਪਾਂ ਕਹਿ ਦਈਏ ਇਲੈਕਸ਼ਨ ਕਮਿਸ਼ਨ ਕੋਲੋਂ ਕਿਸੇ ਜੋ ਵੀ ਪ੍ਰੂਫ ਕੀਤਾ ਉਹਨਾਂ ਨੇ ਤਾਂ ਹੀ ਉਹਨਾਂ ਨੂੰ suspend ਕੀਤਾ ਹੋਊਗਾ। ਉਹ ਕੀ ਹੈ, ਉਹ ਨਿਕਲ ਕੇ ਬਾਹਰ ਆਪੇ ਤੁਹਾਡੇ ਇਲੈਕਸ਼ਨ ਤੋਂ ਬਾਅਦ ਆਪੇ ਤੁਹਾਡੇ ਸਾਹਮਣੇ ਆਏਗਾ ਹੀ, ਉਹ ਦੱਸਿਆ ਜਾਏਗਾ ਵੀ ਇਹ ਇਹ ਇਲਜ਼ਾਮ ਲੱਗੇ ਸੀ ਉਹਨਾਂ 'ਤੇ, ਇਸ ਕਰਕੇ ਇਹਨਾਂ ਨੂੰ suspend ਕੀਤਾ, ਉਹ ਸਾਹਮਣੇ ਆ ਹੀ ਜਾਏਗਾ ਤੁਹਾਡੇ। ਪਰ suspend ਕਰਨਾ ਮੈਂ ਕਹਿਣਾ ਗਲਤ, ਬਦਲੀ ਵੀ ਕੀਤੀ ਜਾ ਸਕਦੀ ਸੀ।
ਨਹੀਂ, ਇਹੋ ਜਿਹੀ ਸਿਚੁਏਸ਼ਨ 'ਚ ਕਿਉਂਕਿ ਤੁਸੀਂ ਵੀ ਪੁਲਿਸ ਫੋਰਸ 'ਚ ਰਹੇ ਹੋ, ਤੁਸੀਂ ਦੇਖਿਆ ਹੈ ਜਦੋਂ ਚੋਣਾਂ ਹੁੰਦੀਆਂ ਕੀ ਸਿਚੁਏਸ਼ਨਸ ਹੁੰਦੀਆਂ ਨੇ, ਇਲੈਕਸ਼ਨ ਕਮਿਸ਼ਨ ਸਿੱਧਾ ਕਦੀ suspend ਕਰ ਦਿੰਦੀ ਹੈ ਇੱਦਾਂ ਦੀਆਂ ਸਿਚੁਏਸ਼ਨਸ ਦੇ ਵਿੱਚ?
ਨਹੀਂ ਬਦਲਦੇ, ਇਲੈਕਸ਼ਨ ਕਮਿਸ਼ਨ ਹਮੇਸ਼ਾ ਜਿਹਦੀ ਕੰਪਲੇਂਟ ਉਸੇ ਵੇਲੇ ਉਹਨੂੰ ਬਦਲਿਆ ਜਾਂਦਾ। ਜੇ ਕੋਈ ਸਾਡੇ ਥਾਣੇਦਾਰ ਦੀ ਕੰਪਲੇਂਟ ਹੈ, ਪਹਿਲੀ ਗੱਲ ਤਾਂ ਉਹਨੂੰ ਉਸ ਜ਼ਿਲ੍ਹੇ 'ਚੋਂ ਬਦਲ ਦਿੱਤਾ ਜਾਂਦਾ ਵੀ ਇਲੈਕਸ਼ਨਾਂ ਤੱਕ ਇਹਨੂੰ ਇਸ ਜ਼ਿਲ੍ਹੇ 'ਚ ਬਦਲ ਦਿਓ। ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਹੈ ਉਹ ਮੌਕੇ ਦੇ ਅਫਸਰਾਂ ਨੇ ਦੇਖਣੀ ਕੀ ਕਰਨੀ ਕੀ ਨਹੀਂ, ਵਾਪਸ ਲਿਆਉਣਾ, ਕਿਉਂਕਿ ਮੌਕੇ ਦੇ ਹਾਲਾਤਾਂ ਨੂੰ ਆਪਾਂ ਦੇਖਦੇ ਹੋਏ ਕਿ ਮੌਕੇ ਦੇ ਹਾਲਾਤ ਖਰਾਬ ਨਾ ਹੋਣ, ਕਿਉਂਕਿ ਜੋ ਜਨਤਾ ਦੀ ਆਵਾਜ਼ ਹੈ ਵੀ ਆਹ ਕਰੋ ਤੇ ਮੌਕੇ ਦੇ ਹਾਲਾਤ ਮੁਤਾਬਕ ਉਹ ਸਾਰਾ ਕੁਝ ਕਰਨਾ ਪੈਂਦਾ। ਇਲੈਕਸ਼ਨ ਕਮਿਸ਼ਨ ਦਾ ਕੰਮ ਇਹ ਹੈ ਕਿ ਜੇ ਇੱਕ ਇੱਕ ਸ਼ਿਕਾਇਤ 'ਤੇ ਬਦਲ ਨਹੀਂ ਦਿੱਤਾ ਜਾਵੇ, ਆਫਟਰ ਆਲ ਕੋਈ 2 4 5 ਕੋਈ ਸ਼ਿਕਾਇਤਾਂ ਇਹੋ ਜਿਹੀਆਂ ਆਈਆਂ ਹੋਣਗੀਆਂ ਜਿਹਦੇ ਕਰਕੇ ਉਹਨਾਂ ਨੂੰ suspend ਕਰਨਾ ਪਿਆ, ਪਰ ਉਹ ਰਿਜ਼ਲਟ ਸਾਹਮਣੇ ਆ ਜਾਏਗਾ ਤਾਂ ਇਲੈਕਸ਼ਨ ਤੋਂ ਬਾਅਦ ਆ ਜਾਏਗਾ, ਕਿਉਂਕਿ suspend ਤੋਂ ਬਾਅਦ ਇਨਕੁਆਇਰੀ ਹੋ ਕੇ ਹੀ ਰੀਇੰਸਟੇਟ ਕਰਨਗੇ। suspend ਤੋਂ ਬਾਅਦ ਇਹ ਤੇ ਵੀ ਇਨਕੁਆਇਰੀ ਕੀਤੀ ਨਹੀਂ ਕਰ ਦੇਣਗੇ, ਉਹ ਇਨਕੁਆਇਰੀ 'ਚ ਰਿਜ਼ਲਟ ਤੁਹਾਡੇ ਸਾਹਮਣੇ ਆਏਗਾ। ਨਹੀਂ ਤੇ ਅਸੀਂ ਲਿਆਵਾਂਗੇ ਉਹਦੀ RTI copy ਲਵਾਂਗੇ ਵੀ ਕੀ ਗੱਲ ਸੀ, ਸਾਰਾ ਕੁਝ ਲਵਾਂਗੇ।
ਕੱਲ੍ਹ ਆਮ ਆਦਮੀ ਪਾਰਟੀ ਦੇ ਕੁਝ ਲੀਡਰਸ ਇਸ ਉੱਤੇ ਆਵਾਜ਼ ਚੁੱਕਦੇ ਨਜ਼ਰ ਆਏ। ਉਹਨਾਂ ਦੀਆਂ ਗੱਲਾਂ ਤੋਂ ਐਂ ਲੱਗਦਾ ਸੀ ਕਿ ਇਹ ਸਸਪੈਂਸ਼ਨ ਕੀਤੀ ਨਹੀਂ ਗਈ ਹੈ, ਕਰਵਾਈ ਗਈ ਹੈ। ਤੁਸੀਂ ਮੰਨਦੇ ਹੋ ਕਿ ਇਹਦੇ ਪਿੱਛੇ ਕੋਈ ਹੱਥ ਹੋ ਸਕਦਾ?
ਮੈਂ ਤਾਂ ਇਹ ਗੱਲ ਪਹਿਲਾਂ ਕਹਿ ਚੁੱਕਿਆ, ਮੈਂ ਤਾਂ ਇਹ ਗੱਲ ਪਹਿਲਾਂ ਕਹਿ ਰਿਹਾ ਕਿ ਇੱਕ ਸਸਪੈਂਸ਼ਨ ਕਰਵਾਈ ਗਈ ਹੈ।
ਕਿਹਨੇ ਕਰਵਾਈ?
ਇਹ ਜਿਨ੍ਹਾਂ ਨੇ ਕੰਪਲੇਂਟ ਕੀਤੀ, ਆਪੋਜੀਸ਼ਨ ਕਰਾਉਂਦੀ, ਹੋਰ ਮੌਕੇ ਦੀ ਸਰਕਾਰ ਥੋੜ੍ਹੀ।
ਸਵਾਲ ਇਹ ਹੈ ਕਿ ਕੀ ਅਕਾਲੀ ਦਲ ਦੀ ਜਿਹੜੀ ਸਿਚੁਏਸ਼ਨ ਹੈ ਇਸ ਵੇਲੇ ਪੋਲੀਟੀਕਲੀ, ਕੀ ਉਹ ਇਸ ਹੱਦ ਤੱਕ ਅਪੀਲ ਕਰਕੇ ਕਿਸੇ ਨੂੰ suspend, ਇੱਕ IPS officer ਨੂੰ suspend ਕਰਵਾ ਸਕਦਾ ਅਕਾਲੀ ਦਲ?
ਮੈਂ ਇਹ ਸਰਕਾਰ ਜਿਹੜੀ ਉੱਥੇ ਕੋਈ ਵੀ ਬਣੇ, ਮੈਂ ਸਰਕਾਰ ਨੂੰ ਨਹੀਂ ਗੱਲ ਕਹਿੰਦਾ ਵੀ ਕਿਸੇ ਸਰਕਾਰ ਦੀ, ਉਹ ਚਾਹੇ ਉੱਥੇ ਅਕਾਲੀਆਂ ਦਾ ਜ਼ੋਰ ਹੈ, ਚਾਹੇ BJP ਦਾ ਜ਼ੋਰ ਹੈ, ਚਾਹੇ ਹੋਰ ਵੀ ਪਾਰਟੀਆਂ ਕਾਂਗਰਸ ਦਾ ਜ਼ੋਰ ਹੈ, ਮੈਂ ਇਹ ਗੱਲ ਕਰਦਾ ਵੀ ਜੋ ਵੀ ਝੂਠੀ ਸੱਚੀ ਸ਼ਿਕਾਇਤ ਕਰਕੇ ਆਪਣਾ ਪ੍ਰੈਸ਼ਰ ਬਣਾ ਕੇ ਵੀ ਇਹ ਕੰਮ ਕਰਾਤਾ, ਵੀ ਇਹਨਾਂ ਨੂੰ suspend ਕਰਾਤਾ, ਮੈਂ ਇਹਨੂੰ ਪੋਲੀਟੀਕਲ ਮੈਟਰ ਹੀ ਕਹਿ ਸਕਦਾ ਆਪਾਂ ਸਰਵਿਸ ਮੈਟਰ ਨੂੰ ਬਾਅਦ ਚ ਕਹਿੰਦੇ, ਪੋਲੀਟੀਕਲ ਮੈਟਰ ਹੀ ਹੋਇਆ। ਅਗਲੇ ਦੀ ਨੌਕਰੀ ਉਹਨੂੰ suspend ਕਰਾਤਾ ਹੋਣਾ ਪੋਲੀਟੀਕਲ ਮੈਟਰ ਲੈ ਕੇ ਬਣਾ ਕੇ ਉਹਨੂੰ, ਕਿਉਂਕਿ ਉਸ ਜਿਹੜੇ IPS ਉਹਨੂੰ ਬਦਲਿਆ ਗਿਆ, ਨਾ ਤੇ ਉਹਦਾ ਪਿੰਡ ਸਾਂਝਾ ਸੀ ਉੱਥੇ, ਨਾ ਕੋਈ ਵੱਟ ਬੰਨਾ ਕਿਸੇ ਨਾਲ ਸਾਂਝਾ ਸੀ ਵੀ ਹਾਂ ਜੀ ਇਹ ਤਾਂ ਲੱਗੇ ਵੀ ਇਹਦਾ ਉੱਥੇ ਪਿੰਡ ਸਾਂਝਾ ਸੀ ਜਾਂ ਇਹਦੀ ਜਨਤਾ ਉੱਥੇ ਸਾਂਝੀ ਸੀ ਜਾਂ ਰਿਸ਼ਤੇਦਾਰੀ ਸੀ ਇਹਦੀ, ਇਹ ਉੱਥੇ ਸਪੋਰਟ ਕਰ ਰਹੀ ਇਹਨਾਂ ਨੂੰ, ਇਹਨੂੰ suspend ਕੀਤਾ ਜਾਵੇ।
ਸੁਖਬੀਰ ਬਾਦਲ ਨੇ ਇਹਦੇ ਉੱਤੇ ਟਿੱਪਣੀ ਕੀਤੀ ਸੀ ਇੱਕ ਭਾਸ਼ਣ ਦੇ ਵਿੱਚ, ਕਹਿੰਦੇ ਸੀ ਕਿ ravjot kaur grewal ਇੱਥੇ ਤਾਂ ਲਾਈ ਗਈ ਹੈ ਕਿਉਂਕਿ ਸੁਖਬੀਰ ਬਾਦਲ ਦੇ ਮੁਤਾਬਿਕ ਉਹਨਾਂ ਨੂੰ ਮੋਹਾਲੀ ਦੇ ਵਿੱਚ ਲਾਉਣ ਵਾਸਤੇ ਪਹਿਲਾਂ ਇਹ ਟਾਰਗੇਟ ਦਿੱਤਾ ਸੀ ਕਿ ਚੋਣ ਜਿਤਾ ਕੇ ਦੇ।
ਸੁਖਬੀਰ ਬਾਦਲ ਤੇ ਇਹ ਵੀ ਕਹਿੰਦਾ ਵੀ ਮੈਂ IPS ਦੇ ਮੂੰਹ 'ਚ ਉਂਗਲ ਪਾ ਦਾਂ ਤੇ ਉਹ ਦੰਦੀ ਨਹੀਂ ਵੱਢੇਗਾ। ਸੁਖਬੀਰ ਬਾਦਲ ਦੀ ਕਹਿਣ, ਜਦੋਂ ਸਰਕਾਰ ਹੀ ਲੱਥ ਗਈ, ਜਿਹਨੂੰ ਮਰਜ਼ੀ ਜੋ ਮਰਜ਼ੀ ਤੁਸੀਂ ਬਲੇਮ ਕਰ ਸਕਦੇ ਹੋ, ਸਾਰਾ ਕੁਝ ਹੀ ਸਹੀ ਹੈ। ਜਦੋਂ ਤੁਹਾਡੀ ਸਰਕਾਰ ਸੀ ਤੁਸੀਂ ਕਿੱਡੇ ਕੁ ਵਧੀਆ ਕੰਮ ਕੀਤੇ ਦੱਸੋ ਮੈਨੂੰ। ਚਿੱਟਾ ਤਾਂ ਸਾਡੇ ਕੋਲ ਬੰਦ ਨਹੀਂ ਹੋਇਆ, ਤੁਹਾਡੀ ਸਰਕਾਰ ਵੇਲੇ ਆਇਆ। ਉਹ ਪਹਿਲਾਂ ਕੈਪਟਨ ਦੀ ਸਰਕਾਰ ਸੀ, ਉਹ ਗੁਟਕੇ ਦੀ ਸਹੁੰ ਖਾ ਕੇ ਗਿਆ ਜੀ ਮੈਂ ਚਿੱਟਾ ਬੰਦ ਕਰਾ ਦਾਂਗਾ, ਮੈਂ ਕਰਾ ਦਾਂਗਾ। ਮੈਂ ਕਹਿੰਦਾ ਉਦੋਂ ਬਾਅਦ ਇਹਨਾਂ ਨੇ ਕਰਾ ਲਿਆ ਕਿ ਕਿੱਥੇ ਬੰਦ ਕਿੱਥੇ ਹੋਇਆ ਦੱਸੋ।
ਹਰਸਿਮਰਤ ਬਾਦਲ ਤਾਂ ਭਾਸ਼ਣਾਂ 'ਚ ਕਹਿੰਦੇ ਸਾਡੇ ਟਾਈਮ ਤੇ ਕੋਈ ਚਿੱਟਾ ਨਹੀਂ ਸੀਗਾ,
ਤੇ ਹੋਰ ਆਇਆ ਕਿੱਥੋਂ ਫਿਰ ਚਿੱਟਾ? ਆਹ ਸਰਕਾਰ ਵੇਲੇ ਤੇ ਆਣੇ, ਇਸ ਤੋਂ ਪਹਿਲਾਂ ਦੇ ਵੇਲੇ ਦਾ ਚਿੱਟਾ ਤੇ ਆ ਰਿਹਾ। ਚਿੱਟਾ ਤੇ ਇਸ ਤੋਂ ਪਹਿਲਾਂ ਵੇਲੇ ਦਾ ਆ ਰਿਹਾ, ਸਰਕਾਰ ਦੇ ਬਾਅਦ ਚ ਬਣੀ। ਸਰਕਾਰ ਕਹਿੰਦੀ ਬੰਦ ਕਰਾ ਦਾਂਗੀ, ਬੰਦ ਕਰਾ ਦਾਂਗੀ, ਬੰਦ ਤੇ ਕੁਝ ਨਹੀਂ ਹੋਇਆ। ਚਿੱਟਾ ਵੀ ਨਹੀਂ ਬੰਦ ਹੋਇਆ, ਗੈਂਗਸਟਰ ਵੱਧ ਤੋਂ ਵੱਧ ਵੱਧ ਗਿਆ ਜਿੰਨਾ ਵਧਿਆ। ਮੈਂ ਕਹਿੰਦਾ ਰੋਜ਼ ਹੀ ਕੋਈ ਨਾ ਕੋਈ ਖਬਰ ਆਉਂਦੀ ਵੀ ਫਲਾਣੀ ਜਗ੍ਹਾ ਮਾਰਤਾ ਜੀ, ਫਲਾਣੀ ਜਗ੍ਹਾ ਮਾਰਤਾ। ਜਦ ਕਿ ਸਾਡੇ ਪੰਜਾਬ ਦੇ ਵਿੱਚ ਉਹੀ ਗੱਲ ਵੀ ਸਾਨੂੰ ਕੰਟਰੋਲ ਕਰਨ ਵਾਸਤੇ ਇੱਕ ਸਪੈਸ਼ਲ ਵੱਖਰੀ ਨਾ ਕੋਈ ਸਿਵਲ ਦੀ ਟਾਸਕ ਫੋਰਸ ਬਣਾਉਣੀ ਪਵੇ। ਮੈਂ ਤੇ ਅੱਜ ਕੱਲ੍ਹ ਇੱਕ ਵਿਅੰਗ ਸੁਣਿਆ ਜਿਹ 'ਚ ਦੱਸ ਰਹੇ ਸੀ, ਕਹਿੰਦੇ ਵੀ ਜਿਹੜੇ ਨਾ ਗੈਂਗਸਟਰ ਜਾਂ ਜੋ ਵੀ ਆ ਕ੍ਰਿਮੀਨਲ ਨੇ, ਉਹ ਕਹਿੰਦੇ ਵੀ ਅਸੀਂ ਹੁਣ ਧਰਨਾ ਲਾਉਣਾ ਜੀ। ਉਹ ਸਵਾਲ ਪੁੱਛਦਾ, ਕਹਿੰਦੇ ਕਾਹਦਾ ਧਰਨਾ ਲਾਉਣਾ? ਕਹਿੰਦੇ ਸਾਡਾ ਕੰਮ ਸਾਰਾ ਕੁਝ ਪੁਲਿਸ ਕਰੀ ਜਾਂਦੀ ਵੀ ਅਸੀਂ ਕੀ ਕਰੀਏ, ਸਾਨੂੰ ਕੋਈ ਹੋਰ ਕੰਮ ਦਿੱਤਾ ਜਾਵੇ। ਮਤਲਬ ਇਹੋ ਜਿਹੇ ਵਿਅੰਗ ਸਾਡੇ ਪੁਲਿਸ 'ਤੇ ਇਸ ਵੇਲੇ ਕੱਸੇ ਜਾ ਰਹੇ ਨੇ। ਥੋੜ੍ਹਾ ਪੁਲਿਸ ਦੇ ਮੈਂ ਅੱਗੇ ਵੀ ਅਫਸਰਾਂ ਨੂੰ ਕਹਿੰਦਾ, ਬੇਨਤੀ ਕਰਦਾ ਵਾਰ-ਵਾਰ ਹੱਥ ਜੋੜ ਕੇ, ਇਹਨਾਂ ਚੀਜ਼ਾਂ 'ਤੇ ਕੰਟਰੋਲ ਕਰੋ। ਜੇ ਤੁਹਾਡੇ ਕੋਲ ਸਰਕਾਰ ਵੀ ਤੁਹਾਡੇ ਕੋਲੋਂ ਪਤਾ ਲੱਗਦਾ ਵੀ ਸਰਕਾਰ ਦਾ ਬੰਦਾ ਸਰਕਾਰ ਛਡਾਉਂਦੀ ਹੈ, ਤੇ ਤੁਸੀਂ ਘੱਟ ਤੋਂ ਘੱਟ ਜੇ ਮੀਡੀਆ 'ਚ ਨਹੀਂ ਆਇਆ, ਸਾਡੇ ਤੱਕ ਰਿਪੋਰਟ ਪਹੁੰਚਾਓ, ਅਸੀਂ ਮੀਡੀਆ 'ਚ ਦੱਸਾਂਗੇ। ਠੀਕ ਹੈ ਨਾ? ਅਸੀਂ ਤਾਂ ਜਨਤਾ ਦੀ ਆਵਾਜ਼ ਹਾਂ, ਜਨਤਾ ਦੀ ਆਵਾਜ਼ ਸੱਚ ਦੀ ਆਵਾਜ਼ ਹਾਂ। ਉਹ ਅਸੀਂ ਜੋ ਸੱਚ ਉਹ ਬੋਲਾਂਗੇ, ਬੇਧੜਕ ਹੋ ਕੇ ਬੋਲਾਂਗੇ, ਉਹਦੇ 'ਤੇ ਸਾਨੂੰ ਕੋਈ ਡਰ ਨਹੀਂ ਬੋਲਣ ਦਾ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ravjot kaur grewal ਦਾ ਭਵਿੱਖ ਕੀ ਕਹਿੰਦਾ, ਖਾਸ ਤੌਰ ਦੇ ਉੱਤੇ ਪ੍ਰਸ਼ਾਸਨ ਦਾ ਭਵਿੱਖ ਕੀ ਕਹਿੰਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।